ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸਰਬਜੀਤ ਸਿੰਘ ਝਿੰਜਰ ਜਿੰਦਾਬਾਦ!
ਬੋਲੇ ਸੋ ਨਿਹਾਲ! ਸ਼ਰਮਾ ਜੀ, ਸ਼ਰਮਾ ਜੀ ਨੂੰ ਬੁਲਾਓ। ਆਓ ਜੀ ਨਾਲ। ਬੋਲੇ ਸੋ ਨਿਹਾਲ!
ਸ਼੍ਰੋਮਣੀ ਅਕਾਲੀ ਦਲ ਪਾਰਟੀ।
ਸ਼ਰਮਾ ਜੀ ਆਓ ਮਾੜਾ ਜਿਹਾ ਸਰ। ਆ ਗਏ, ਆ ਗਏ ਸਰ, ਆ ਗਏ।
ਸ਼੍ਰੋਮਣੀ ਅਕਾਲੀ ਦਲ ਪਾਰਟੀ।
ਨਾਲ ਜਾਣਾ ਸਰ, ਨਾਲ।
ਸ਼੍ਰੋਮਣੀ ਅਕਾਲੀ ਦਲ ਪਾਰਟੀ।
ਆ ਗਏ ਸਰ। ਤੁਹਾਡੇ ਅੱਗੇ ਕਾਫਲਾ ਲਾ ਰਹੇ। ਬੜੇ ਖੜ ਜਾਓ ਯਾਰ ਇੱਕ ਮਿੰਟ।
ਅਕਾਲੀ ਦਲ ਪਾਰਟੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਕਿਸਾਨ ਨਾਲ, ਗਰੀਬ ਨਾਲ, ਵਪਾਰੀ ਨਾਲ, ਪੰਜਾਬ ਦੀ ਜਨਤਾ ਨਾਲ ਵਾਅਦਾ ਕਰਦਾ ਹੈ ਕਿ ਲੈਂਡ ਪੂਲਿੰਗ ਦੀ ਜਿਹੜੀ ਲੈ ਕੇ ਆਇਆ ਸਕੀਮ, 1 ਇੰਚ ਪੰਜਾਬ ਦੀ ਜ਼ਮੀਨ ਨਹੀਂ ਜਾਣ ਦੇਵਾਂਗੇ। ਤੇ 1 ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਮੋਹਾਲੀ ਵਿੱਚ ਪੱਕਾ ਮੋਰਚਾ ਲਾ ਰਿਹਾ ਹੈ ਤੇ ਮੋਰਚਾ ਉਦੋਂ ਤੱਕ ਰਹੂਗਾ ਜਦੋਂ ਤੱਕ ਆ ਝਾੜੂ ਵਾਲੇ ਪੰਜਾਬ ਦੇ ਲੋਕਾਂ ਸਾਹਮਣੇ ਗੋਡਾ ਨਹੀਂ ਟੇਕਦੇ ਤੇ ਵਾਪਸ ਨਹੀਂ ਲੈਂਦੇ।
ਦੇਖੋ ਵੀ ਅੱਜ ਆ ਇੱਕ ਹਲਕੇ ਤੋਂ ਹੀ ਗੱਡੀਆਂ ਦੇਖ ਲਿਓ ਤੁਸੀਂ, ਕਿੰਨਾ ਵਰਕਰਾਂ 'ਚ ਰੋਸ ਵੀ ਆ ਔਰ ਜੋਸ਼ ਵੀ ਆ। 64,000 ਏਕੜ ਜ਼ਮੀਨ ਪੰਜਾਬ ਦੇ ਕਿਸਾਨਾਂ ਦੀ ਇਹ ਸਰਕਾਰ ਨੇ ਸਮਝ ਲਓ ਇੱਕ ਤਰੀਕੇ ਨਾਲ ਖੋਹ ਲਈ। ਉਹਦੀ ਨੋਟੀਫਿਕੇਸ਼ਨ ਹੋ ਗਈ, ਉਸ 'ਚ ਇੱਕ ਕਮਰਾ ਵੀ ਨਹੀਂ ਕਿਸਾਨ ਬਣਾ ਸਕਦਾ, ਲੋਨ ਨਹੀਂ ਲੈ ਸਕਦਾ, ਕਲੋਨੀ ਨਹੀਂ ਉੱਥੇ ਬਣ ਸਕਦੀ। ਸੋ ਸਰਕਾਰ ਨੇ ਇਹ ਜ਼ਮੀਨਾਂ ਜਿਹੜੀ ਬਾਉਂਡ ਕਰਾ ਲਈ, 64,000 ਏਕੜ ਜ਼ਮੀਨ। ਤੁਸੀਂ ਲਾ ਲਿਓ ਵੀ ਪਿਛਲੇ 20 ਸਾਲਾਂ 'ਚ, 25 ਸਾਲਾਂ 'ਚ ਪੰਜਾਬ 'ਚ 11,000 ਏਕੜ 'ਚ ਜਾਇਜ਼ ਔਰ ਨਜਾਇਜ਼ ਕਲੋਨੀਆਂ ਬਣੀਆਂ ਤੇ 64,000 ਏਕੜ ਜ਼ਮੀਨ ਕਿਸ ਤਰ੍ਹਾਂ ਇੱਕ ਸਾਲ 'ਚ ਡਿਵੈਲਪ ਕਰ ਦੇਣਗੇ? ਇੱਕ ਸਾਲ 'ਚ ਤਾਂ ਇਹਨਾਂ ਨੇ 100 ਮੀਟਰ ਸੜਕ ਵੀ ਨਹੀਂ ਬਣਾਈ। ਸੋ ਇਸ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪੰਜਾਬੀਆਂ ਦੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਨੇ ਮੋਰਚਾ ਲਾ ਦਿਆ। ਇਹ ਮੋਰਚਾ ਉਸ ਦਿਨ ਖਤਮ ਹੋਣਾ ਜਿਸ ਦਿਨ ਇਹ ਜ਼ਮੀਨ ਡੀ ਨੋਟੀਫਾਈ ਹੋ ਜੂਗੀ ਜਾਂ ਇਹ ਸਰਕਾਰ ਬਦਲ ਜੂਗੀ। ਨਵੀਂ ਸਰਕਾਰ ਸਾਡੀ ਬਣੂਗੀ, ਅਸੀਂ ਇਹਨੂੰ ਡੀ ਨੋਟੀਫਾਈ ਕਰਾਂਗੇ ਆਪਣੀ ਸਰਕਾਰ ਬਣਨ ਤੇ। ਸੋ ਅੱਜ ਹਜ਼ਾਰਾਂ ਵਰਕਰ ਸੜਕਾਂ ਤੇ ਆ। ਅੱਜ ਦਾ ਜਿਹੜਾ ਧਰਨਾ ਆ, ਇਹ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਦੇਖ ਲਿਓ ਕਿਸਾਨ ਕਿਸ ਤਰ੍ਹਾਂ ਭਰ ਭਰ ਕੇ ਗੱਡੀਆਂ ਦੇ ਅੰਦਰ ਜਿਹੜੇ ਆ ਰਹੇ ਆ, ਪੂਰੀਆਂ ਭਰ ਭਰ ਕੇ। ਸੋ ਇਹ ਧਰਨਾ ਜਿਹੜਾ, ਕਿਉਂਕਿ ਪੰਜਾਬ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਆ, ਸੋ ਇਹ ਲੜਾਈ ਵੀ ਸ਼੍ਰੋਮਣੀ ਅਕਾਲੀ ਦਲ ਹੀ ਡਟ ਕੇ ਲੜੂ।
ਭਾਈ, ਤੁਸੀਂ ਸਵੇਰ ਤੋਂ, ਕਿਉਂਕਿ ਮੀਡੀਆ ਇੱਕ ਥੰਮ੍ਹ ਹੈ, ਤੁਸੀਂ ਵੱਖ-ਵੱਖ ਜਗ੍ਹਾ ਤੇ ਜਾ ਕੇ ਦੇਖਿਆ ਹੋਣਾ ਵੀ ਅੱਜ ਸਮੁੱਚਾ ਪੰਜਾਬ, ਸਮੁੱਚਾ ਭਾਈਚਾਰਾ ਇਸ ਸਰਕਾਰ ਨੂੰ ਭਜਾਉਣ ਦੇ ਵਾਸਤੇ, ਬਦਲਾਅ ਵਾਲੀ ਸਰਕਾਰ ਨੂੰ ਬਦਲਣ ਵਾਸਤੇ ਅੱਜ ਪੂਰਾ ਸੜਕਾਂ ਤੇ ਉਤਰਿਆ ਹੋਇਆ, ਕਿਉਂਕਿ ਜਿਹੜੀ ਸਰਕਾਰ ਨੇ ਹੁਣ ਪਾਲਿਸੀ ਲਿਆਂਦੀ ਹੈ ਲੈਂਡ ਪੂਲਿੰਗ, ਇਹ ਬਰਬਾਦ ਪੂਲਿੰਗ ਪਾਲਿਸੀ ਹੈ। ਸੋ ਇਸ ਕਰਕੇ ਇੱਕ ਅੱਧੇ ਘੰਟੇ ਤੱਕ ਸਾਡੇ ਪ੍ਰਧਾਨ ਜੀ ਸਤਿਕਾਰਯੋਗ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚ ਰਹੇ ਨੇ। ਸਾਡੇ ਐਨ.ਕੇ. ਸ਼ਰਮਾ ਜੀ ਸਮੁੱਚੀ ਲੀਡਰਸ਼ਿਪ ਦੀ ਰਹਿਨੁਮਾਈ ਦੇ ਹੇਠ ਇੱਥੋਂ ਹਲਕਾ ਸਨੌਰ ਦੇ ਸਮੁੱਚਾ ਯੂਥ, ਸਮੁੱਚਾ ਪਰਿਵਾਰ, ਸਮੁੱਚੇ ਵੱਖ-ਵੱਖ ਵਿੰਗ, ਦੇਖਿਓ ਤੁਸੀਂ ਰੋਡ ਸ਼ੋਅ ਦੇ ਵਿੱਚ ਰੋਸ ਸ਼ੋਅ ਕਹਾਂਗੇ, ਰੋਡ ਨਹੀਂ ਸ਼ੋਅ ਕਹਾਂਗੇ, ਕਿਉਂਕਿ ਇਹ ਰੋਸ ਹੈ। ਪੰਜਾਬ ਨੂੰ ਬਰਬਾਦ ਕਰਨ ਵਾਸਤੇ ਜਿਹੜੇ ਧਾੜਵੀ ਆਏ ਨੇ, ਉਹਨਾਂ ਨੂੰ ਭਜਾਉਣ ਵਾਸਤੇ ਜਨਤਾ ਦੇ ਵਿੱਚ ਬਹੁਤ ਵੱਡਾ ਰੋਸ ਹੈ। ਇਹ ਤੁਸੀਂ ਹੋਰ ਦੇਖਿਓ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੋਂ ਜਾ ਕੇ ਅਸੀਂ ਪੁੱਡਾ ਗਰਾਊਂਡ ਦੇ ਸਾਹਮਣੇ ਸੀਨੀਅਰ ਲੀਡਰਸ਼ਿਪ ਦੀ ਰਹਿਨੁਮਾਈ ਦੇ ਹੇਠ ਹਲਕਾ ਸਨੌਰ ਵੱਧ ਤੋਂ ਵੱਧ ਰੋਸ ਦੇ ਵਿੱਚ ਸਹਿਯੋਗ ਕਰੇਗਾ ਤੇ ਸਰਕਾਰ ਨੂੰ ਜਗਾਏਗਾ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਦ ਤੱਕ ਪਾਲਿਸੀ ਵਾਪਸ ਨਹੀਂ ਲਈ ਜਾਂਦੀ ਸਰਕਾਰ ਵੱਲੋਂ, ਅਕਾਲੀ ਦਲ ਇਸੇ ਤਰ੍ਹਾਂ ਲੜਾਈ ਲੜੇਗਾ?
ਭਾਈ, ਜਿੰਨੀ ਦੇਰ ਤੱਕ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੁੰਦੀ, ਅਕਾਲੀ ਦਲ ਘਰ ਨਹੀਂ ਬੈਠੇਗਾ। ਵੱਖ-ਵੱਖ ਹਲਕਿਆਂ ਦੇ ਵਿੱਚ, ਸੜਕਾਂ ਦੇ ਉੱਤੇ ਵੱਖ-ਵੱਖ ਰੂਪ ਦੇ ਵਿੱਚ ਰੋਸ ਜ਼ਾਹਰ ਕਰਾਂਗੇ ਤੇ ਰੱਦ ਕਰਾ ਕੇ ਹਟਾਂਗੇ।